ਰਾਜਸਥਾਨ ਦੇ ਹਨੂਮਾਨਗੜ੍ਹ ਜ਼ਿਲ੍ਹੇ ਦੇ ਗੋਲੂਵਾਲਾ 'ਚ ਵਾਪਰੀ ਘਟਨਾ ਨੇ ਸਿੱਖਾਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ ਨੇ। ਘਟਨਾ ਵਾਪਰਨ ਦੇ ਕਾਰਨ ਕੁਝ ਵੀ ਰਹੇ ਹੋਣ, ਪਰ ਜਿਸ ਤਰੀਕੇ ਹਮਲਾ ਕੀਤਾ ਗਿਆ ਉਸ ਨੂੰ ਕਿਸੇ ਵੀ ਤਰੀਕੇ ਸਹੀ ਨਹੀਂ ਕਿਹਾ ਜਾ ਸਕਦਾ। ਇਸ ਤੋਂ ਬਾਅਦ ਰਿਸੀਵਰ ਲਗਾਉਣ ਦੀਆਂ ਚਰਚਾਵਾਂ ਜ਼ੋਰਾਂ ਤੇ ਨੇ। ਹੁਣ ਇਸ ਮਾਮਲੇ 'ਚ ਕਈ ਹੋਰ ਵੱਡੇ ਖੁਲਾਸੇ ਹੋਏ ਨੇ, ਉਸ ਦਾ ਪੂਰਾ ਵੇਰਵਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਅਕਾਲੀ ਦਲ ਦੇ ਦਿੱਲੀ ਇਕਾਈ ਦੇ ਪ੍ਰਧਾਨ ਪਰਮਜੀਤ ਸਿੰਘ ਸਰਨਾ ਨੇ ਰਾਜਸਥਾਨ ਦੇ ਹਨੂਮਾਨਗੜ੍ਹ ਜ਼ਿਲ੍ਹੇ ਦੇ ਗੋਲੂਵਾਲਾ ਸਥਿਤ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਵਿਖੇ ਹੋਈ ਹਿੰਸਕ ਝੜਪ ਵਿੱਚ ਬੀਜੇਪੀ ਵਿਧਾਇਕ ਗੁਰਵੀਰ ਸਿੰਘ ਬਰਾੜ ਦੀ ਕਥਿਤ ਸ਼ਮੂਲੀਅਤ ਦੀ ਸਖਤ ਨਿੰਦਿਆ ਕੀਤੀ ਹੈ, ਜਿੱਥੇ ਇੱਕ ਸਮੂਹ ਵੱਲੋਂ ਪਵਿੱਤਰ ਥਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਤੋਂ ਬਾਅਦ ਕਈ ਲੋਕ ਜ਼ਖਮੀ ਹੋ ਗਏ ਸਨ। ਸਰਨਾ ਨੇ ਇਸ ਘਟਨਾ ਨੂੰ ਸਿੱਖ ਧਾਰਮਿਕ ਮਾਮਲਿਆਂ ਦਾ ਰਾਜਨੀਤੀਕਰਨ ਅਤੇ ਦਖਲਅੰਦਾਜ਼ੀ ਕਰਨ ਦੀ ਇੱਕ ਸਪਸ਼ਟ ਕੋਸ਼ਿਸ਼ ਕਰਾਰ ਦਿੱਤਾ। ਰਾਜਸਥਾਨ ਵਿੱਚ ਬੀਜੇਪੀ ਲੀਡਰਸ਼ਿਪ ਨੂੰ ਸਥਿਤੀ ਨੂੰ ਵਿਗਾੜਨ ਦੇਣ ਲਈ ਜ਼ਿੰਮੇਵਾਰ ਠਹਿਰਾਇਆ। ਕਿਸੇ ਵੀ ਸਿਵਲ ਅਥਾਰਟੀ ਦਾ ਸਿੱਖ ਧਾਰਮਿਕ ਸੰਸਥਾਵਾਂ ਦੇ ਕੋਈ ਅਧਿਕਾਰ ਖੇਤਰ ਨਹੀਂ ਹੈ। ਗੁਰਦੁਆਰਾ ਪ੍ਰਬੰਧਨ ਅਤੇ ਵਿਵਾਦਾਂ ਨਾਲ ਸੰਬੰਧਿਤ ਮਾਮਲਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਧਿਕਾਰ ਅਧੀਨ ਹੱਲ ਕੀਤਾ ਜਾਂਦਾ। ਉਹਨਾਂ ਅੱਗੇ ਕਿਹਾ ਕਿ ਲਗਾਤਾਰ ਸਰਕਾਰਾਂ ਨੂੰ ਵਾਰ-ਵਾਰ ਯਾਦ ਦਿਵਾਇਆ ਗਿਆ ਕਿ ਗੁਰਦੁਆਰੇ ਮਾਮਲੇ ਰਾਜਨੀਤਿਕ ਖੇਡ ਦਾ ਮੈਦਾਨ ਨਹੀਂ ਹਨ ਅਤੇ ਪ੍ਰਸ਼ਾਸਕੀ ਤਰੀਕੇ ਨਾਲ ਇਹਨਾਂ ਨੂੰ ਕੰਟਰੋਲ ਕਰਨ ਦੀ ਕੋਈ ਵੀ ਕੋਸ਼ਿਸ਼ ਗੈਰ ਸੰਵਿਧਾਨਿਕ ਅਤੇ ਸਿੱਖ ਭਾਵਨਾਵਾਂ ਨੂੰ ਡੂੰਘੀ ਠੇਸ ਪਹੁੰਚਾਉਣ ਵਾਲੀ ਹੈ। ਸਰਨਾ ਨੇ ਹਿੰਸਾ ਦੀ ਨਿਆਇਕ ਜਾਂਚ ਦੀ ਮੰਗ ਵੀ ਕੀਤੀ ਹੈ। ਉਹਨਾਂ ਇਲਜ਼ਾਮ ਲਗਾਇਆ ਕਿ ਸਥਾਨਕ ਪੁਲਿਸ ਅਤੇ ਪ੍ਰਸ਼ਾਸਨ ਦੋਵੇਂ ਧੜਿਆਂ ਵਿਚਕਾਰ ਪਹਿਲਾਂ ਤੋਂ ਬਣੇ ਤਣਾਅ ਦੇ ਬਾਵਜੂਦ ਹਮਲੇ ਨੂੰ ਰੋਕਣ ਵਿੱਚ ਅਸਫਲ ਰਹੇ ਨੇ। ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਦੀ ਬਜਾਏ ਅਧਿਕਾਰੀਆਂ ਨੇ ਪੱਖਪਾਤੀ ਤਾਕਤਾਂ ਨੂੰ ਇੱਕ ਸੰਵੇਦਨਸ਼ੀਲ ਧਾਰਮਿਕ ਮੁੱਦੇ ਦਾ ਸ਼ੋਸ਼ਣ ਕਰਨ ਦੀ ਆਗਿਆ ਦਿੱਤੀ। ਉਹਨਾਂ ਕਿਹਾ ਕਿ ਗੋਲੂਵਾਲ ਦੀ ਸੰਗਤ ਨਿਆਂ ਦੀ ਹੱਕਦਾਰ ਹੈ, ਨਾ ਕਿ ਸਰਕਾਰੀ ਦਖਲਅੰਦਾਜ਼ੀ ਦੀ। ਸਰਨਾ ਨੇ ਸਿੱਖ ਭਾਈਚਾਰੇ ਨੂੰ ਸ਼ਾਂਤੀ ਬਣਾਈ ਰੱਖਣ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਆਪਣਾ ਵਿਸ਼ਵਾਸ ਬਣਾਈ ਰੱਖਣ ਦੀ ਅਪੀਲ ਕੀਤੀ, ਜੋ ਕਿ ਪੰਥ ਦੇ ਅੰਦਰ ਅਜਿਹੇ ਵਿਵਾਦਾਂ ਦਾ ਫੈਸਲਾ ਕਰਨ ਲਈ ਨੈਤਿਕ ਅਤੇ ਧਾਰਮਿਕ ਅਧਿਕਾਰ ਰੱਖਦੇ ਨੇ। ਤੇਜਿੰਦਰਪਾਲ ਸਿੰਘ ਟਿੰਮਾ ਨੇ ਕਿਹਾ ਕਿ ਬੀਜੇਪੀ ਨੇ ਆਪਣੀ ਔਕਾਤ ਦਿਖਾ ਦਿੱਤੀ ਹੈ। ਉਹਨਾਂ ਖੁਦ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੋਲੂਵਾਲਾ ਪੁਲਿਸ ਸਟੇਸ਼ਨ ਵਿੱਚ ਮੇਰੇ ਵਿਰੁੱਧ ਦੋ ਸੌ ਪਚਾਨਵੇਂ ਏ ਦਾ ਕੇਸ ਦਰਜ ਕੀਤਾ ਗਿਆ। ਉਹਨਾਂ ਕਿਹਾ ਕਿ ਹੋਰ ਝੂਠੇ ਕੇਸ ਦਰਜ ਕਰੋ, ਮਜ਼ਾ ਉਦੋਂ ਆਉਂਦਾ ਜੇਕਰ ਤੁਸੀਂ ਮੇਰੀ ਆਵਾਜ਼ ਦਬਾ ਸਕਦੇ ਹੋਵੋ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਗੋਲੂਵਾਲਾ ਗੁਰਦੁਆਰਾ ਮਾਮਲੇ ਵਿੱਚ ਬੀਜੇਪੀ ਨੇ ਪ੍ਰਚਾਰ ਕੀਤਾ ਕਿ ਪਿੰਡ ਦੇ ਭਾਈਚਾਰੇ ਦੀ ਲੜਾਈ ਹੈ ਅਤੇ ਪਿੰਡ ਵਾਸੀਆਂ ਨੇ ਖੁਦ ਗੁਰਦੁਆਰੇ ਤੇ ਹਮਲਾ ਕਰਕੇ ਕਬਜ਼ਾ ਕਰ ਲਿਆ। ਹਾਲਾਂਕਿ ਹਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਬਾਈ ਵਿਅਕਤੀਆਂ ਵਿੱਚੋਂ ਕੋਈ ਵੀ ਗੋਲੂਵਾਲ ਤੋਂ ਨਹੀਂ ਸੀ, ਸਗੋਂ ਹਰਿਆਣਾ, ਪੰਜਾਬ, ਫਿਰੋਜ਼ਪੁਰ, ਸੁਨਾਮ, ਬੱਜੂ, ਅਨੂਪਗੜ੍ਹ ਅਤੇ ਰਵਾਲਾ ਤੋਂ ਸੀ। ਹੁਣ ਇਹ ਖਬਰਾਂ ਉਹਨਾਂ ਸਾਰਿਆਂ ਦੇ ਮੂੰਹ ਤੇ ਇੱਕ ਤਿੱਖੀ ਚਪੇੜ ਆ ਜਿਨ੍ਹਾਂ ਨੇ ਕਿਹਾ ਸੀ ਕਿ ਪਿੰਡ ਵਾਸੀਆਂ ਨੇ ਇਸ ਤੇ ਕਬਜ਼ਾ ਕਰ ਲਿਆ। ਬਾਕੀ ਇਸ ਬਾਬਤ ਹੋਰ ਕੀ ਕੁਝ ਸਾਹਮਣੇ ਆਇਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਗੋਲੂਵਾਲਾ ਤੇ ਬੀਜੇਪੀ ਸਰਕਾਰ, ਇਹ ਬੜੇ ਚਰਚਾ ਦਾ ਵਿਸ਼ਾ ਬਣੇ ਹੋਏ ਆ। ਹਾਲਾਤ ਤੁਹਾਡੇ ਸਾਹਮਣੇ ਆ, ਕਿਸ ਤਰ੍ਹਾਂ ਬੀਜੇਪੀ ਨੇ ਇਹਦਾ ਭੰਡੀ ਪ੍ਰਚਾਰ ਕੀਤਾ ਗਿਆ ਕਿ ਪਿੰਡ ਦੀ ਲੜਾਈ ਹੈ, ਪਿੰਡ ਦੇ ਬੰਦੇ ਵਿਰੋਧ ਕਰ ਰਹੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦਾ। ਹੁਣ ਇਸ ਤੋਂ ਵੱਡੀ ਲਾਹਨਤ, ਇਸ ਤੋਂ ਵੱਡੀ ਨਮੋਸ਼ੀ ਨਹੀਂ ਹੋ ਸਕਦੀ ਕਿ ਜਿਹੜੇ ਬੰਦਿਆਂ ਨੇ ਹਮਲਾ ਕੀਤਾ, ਅੱਜ ਉਹ ਰਾਜਸਥਾਨ ਦੀਆਂ ਸਾਰੀ ਅਖਬਾਰਾਂ, ਸਾਰੇ ਟੀਵੀ ਚੈਨਲ ਭਰੇ ਪਏ ਹੈ। ਜਿਹੜੇ ਬਾਈ ਬੰਦੇ ਗ੍ਰਿਫਤਾਰ ਕੀਤੇ ਗਏ, ਜਿਹਨਾਂ ਹਮਲਾ ਕੀਤਾ ਜਿਨ੍ਹਾਂ ਨੇ, ਉਹ ਬਾਈ ਬੰਦੇ ਪਿਚੋਕਲਾਂ ਹਰਿਆਣਾ ਤੋਂ, ਸੁਨਾਮ ਤੋਂ, ਫਿਰੋਜ਼ਪੁਰ ਤੋਂ, ਬੱਜੂ ਤੋਂ, ਅਨੂਪਗੜ੍ਹ ਤੋਂ, ਰਾਵਲਾ ਤੋਂ ਉਹ ਬੰਦੇ ਇਕੱਠੇ ਕੀਤੇ ਗਏ ਸੀਗੇ। ਇੱਕ ਵੀ ਬੰਦਾ ਇਸ ਹਮਲੇ ਵਿੱਚ, ਜੋ ਪੁਲਿਸ ਦੇ ਬੰਦੇ ਫੜੇ ਆ ਉਹਦੇ ਮੁਤਾਬਕ ਇੱਕ ਵੀ ਬੰਦਾ ਗੋਲੂ ਵਾਲੇ ਦਾ ਨਹੀਂ ਹੈਗਾ। ਹੁਣ ਜਿਹੜੇ ਭੰਡੀ ਪ੍ਰਚਾਰ ਕਰੀ ਪਿੰਡ ਦੀ ਲੜਾਈ ਹੈ, ਪਿੰਡ ਦੀ ਲੜਾਈ ਹੈ, ਹੁਣ ਕਿਹੜੇ ਮੂੰਹ ਨਾਲ ਕਹਿਣਗੇ? ਹੁਣ ਵਿਸ਼ਾ ਇਹ ਹੈ ਕਿ ਅੱਡ ਅੱਡ ਥਾਵਾਂ ਤੋਂ ਬੰਦੇ ਕਿੰਨੇ ਇਕੱਠੇ ਕੀਤੇ, ਕਿਹਦੀ ਸ਼ਹਿ ਸੀਗੀ, ਕਿੰਨੇ ਫੰਡਿੰਗ ਕੀਤੀ, ਕਿੰਨੇ ਹਮਲਾ ਕਰਾਇਆ, ਇਹਦੇ ਬਾਰੇ ਕੋਈ ਦੋ ਰਾਵਾਂ ਹੈ? ਅਸੀਂ ਵਾਰ-ਵਾਰ ਕਿਹਾ ਸੀਗਾ, ਜੇ ਜੁਰਤ ਹਿੰਮਤ ਹੈਗੀ ਹੈ ਨਾ ਤੇ ਤਰਕ ਨਾਲ ਗੱਲ ਕਰੋ। ਹੁਣ ਰੋਂਦੇ ਪਏ ਆ ਕਿ ਬਾਈ ਜੀ ਬੀਜੇਪੀ ਦਾ ਨਾਂ ਲੈਂਦੇ ਹੋ ਤੁਸੀਂ। ਗੱਲ ਵੇਖਿਓ, ਜਦੋਂ ਲੜਾਈ ਸੀ ਕਾਂਗਰਸ ਨਾਲ, ਅਸੀਂ ਲੜਾਈ ਲੜੀ ਕਾਂਗਰਸ ਨਾਲ, ਬੜੇ ਕੇਸ ਪਵਾਏ, ਜੇਲ੍ਹਾਂ ਬੜੀ ਕੱਟੀਆਂ। ਹੁਣ ਲੜਾਈ ਹੈ ਬੀਜੇਪੀ ਨਾਲ, ਕਿਉਂਕਿ ਸਾਡੇ ਲਈ ਅਸੀਂ ਹਮੇਸ਼ਾ ਕਹਿੰਦੇ ਹਾਂ, ਅਸੀਂ ਆਪਣੇ ਸਮਾਜ ਦੀ, ਆਪਣੇ ਕੌਮ ਦੀ, ਆਪਣੇ ਦੇਸ਼ ਦੀ, ਆਪਣੇ ਭਾਈਚਾਰੇ ਸਾਂਝ ਦੀ ਲੜਾਈ ਲੜਦੇ ਹਾਂ। ਪਾਰਟੀ ਕੋਈ ਹੋਵੇ, ਅਸੀਂ ਕਦੀ ਪਰਵਾਹ ਨਹੀਂ ਕੀਤੀ ਇਸ ਗੱਲ ਦੀ ਕੀਤੀ। ਹੁਣ ਤੁਸੀਂ ਜਿਹੜੇ ਲੋਕੀ ਕਮੈਂਟ ਪਾ ਰਹੇ ਆ, ਜਿਹੜੇ ਕਹਿੰਦੇ ਬੀਜੇਪੀ ਦਾ ਕੋਈ ਰੋਲ ਨਹੀਂਗਾ, ਯਾਰ ਮਾੜੀ ਮੋਟੀ ਸ਼ਰਮ ਕਰੋ। ਹੁਣ ਹਰ ਬੰਦਾ ਪ੍ਰੋਫਾਈਲ ਚੈੱਕ ਕਰਦਾ ਹੈ, ਜਿਹੜਾ ਕਮੈਂਟ ਪਾ ਰਿਹਾ ਸਾਰੇ ਬੀਜੇਪੀ ਦੇ ਆ, ਕੋਈ ਪ੍ਰਵਕਤਾ ਹੈ, ਕੋਈ ਦੂਜਾ, ਕੋਈ ਤੀਜਾ, ਕੋਈ ਚੌਥਾ ਹੈ, ਸਾਰੇ ਬੀਜੇਪੀ ਵਾਲੇ। ਫਿਰ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਕਿ ਬੀਜੇਪੀ ਰੋਲ ਨਹੀਂ ਹੈਗਾ? ਜੇ ਬੀਜੇਪੀ ਰੋਲ ਨਹੀਂਗਾ, ਇੱਕ ਵੀ ਬੰਦਾ ਦੱਸੇ ਉੱਠ ਕੇ ਕਿ ਬੀਜੇਪੀ ਦਾ ਇਹ ਸੁਹਿਰਦ ਬੰਦਾ ਸੀਗਾ ਜਿਹਨੇ ਬਹਿ ਕੇ ਗੱਲ ਸੁਲਟਾਨ ਦੀ ਕੋਸ਼ਿਸ਼ ਕੀਤੀ। ਜੇ ਤੁਸੀਂ ਕਹਿੰਦੇ ਸਾਡੀ ਸਰਕਾਰ ਆ, ਸਾਡੀ ਵਰਲਡ ਦੀ ਸਭ ਤੋਂ ਵੱਡੀ ਪਾਰਟੀ ਹੈਗੀ ਆ, ਸਾਡਾ ਸੰਘ ਸਭ ਤੋਂ ਵੱਡਾ ਹੈਗਾ, ਕਿਉਂ ਉਦੋਂ ਕਿੱਥੇ ਗਏ ਸਾਰੇ ਤੁਸੀਂ ਗਏ ਸੀਗੇ? ਜੇ ਤੁਹਾਨੂੰ ਪਤਾ ਲਾਂਬੂ ਲੱਗ ਰਹੇ ਆ, ਕਿਉਂਕਿ ਤੁਸੀਂ ਤਾਂ ਸਾਹਮਣੇ ਲਾਂਬੂ ਲਾਂਚ ਤੁਸੀਂ ਲੋਕ ਆਪ ਲੋਕ ਸੀਗੇ, ਨਹੀਂ ਤਾਂ ਪਹਿਲਾਂ ਬਹਿੰਦੇ ਆ। ਜੋ ਅਸੀਂ ਵਾਰ-ਵਾਰ ਕਹਿ ਰਹੇ, ਅਸੀਂ ਦੁਹਾਈ ਪਾਈ ਕਿ ਹਮਲਾ ਹੋਊਗਾ, ਹਮਲਾ ਹੋਊਗਾ, ਮੇਲਾਂ ਤੱਕ ਪਾ ਦਿੱਤੀਆਂ ਗਈਆਂ। ਫਿਰ ਇਹਦੇ ਪਿੱਛੇ ਨਲਾਇਕੀ ਕਿਹਦੀ ਹੈ, ਸ਼ਰਾਰਤ ਕਿਹਦੀ ਹੈ? ਜਿਹੜਾ ਐਮਐਲਏ ਜ਼ੋਰ ਪਾ ਰਿਹਾ ਉਹ ਕਿਹੜੀ ਪਾਰਟੀ ਦਾ ਹੈ? ਸਰਕਾਰ ਕਿਹੜੀ ਪਾਰਟੀ ਦੀ ਹੈ? ਜਿਹੜੇ ਹਮਲਾਵਰ ਵਾਲੇ ਕਿਹੜੀ ਪਾਰਟੀ ਦੇ ਸੀਗੇ? ਕਿੱਥੋਂ ਬੰਦੇ ਆਏ, ਕਿੰਨੇ ਇਕੱਠੇ ਕੀਤੇ? ਇਸ ਕਰਕੇ ਸਾਡੀ ਉਹ ਗੱਲ ਸਾਬਤ ਹੋ ਗਈ ਕਿ ਇਹ ਲੜਾਈ ਪਿੰਡ ਦੀ ਸੰਗਤ ਦੀ ਲੜਾਈ ਨਹੀਂ ਗੀ, ਇਹ ਲੜਾਈ ਉਹਨਾਂ ਤਾਕਤਾਂ ਨਾਲ ਹੈ ਜਿਹੜੀ ਤਾਕਤਾਂ ਨਹੀਂ ਚਾਹੁੰਦੀਆਂ ਕਿ ਹਨੂਮਾਨਗੜ੍ਹ 'ਚ ਸਿੱਖਾਂ ਦਾ ਕੇਂਦਰੀ ਸਥਾਨ ਬਣਿਆ ਗੁਰਦੁਆਰਾ ਮਹਿਤਾਬਗੜ੍ਹ ਕੌਮ ਦੀ ਗੱਲ ਕਰੇ, ਸਿੱਖੀ ਸਿਧਾਂਤਾਂ ਦੀ ਗੱਲ ਕਰੇ। ਇਹ ਲੜਾਈ ਬੀਬੀ ਹਰਮੀਤ ਕੌਰ ਖਿਲਾਫ ਤਾਂ ਸੀਗੀ, ਨਾ ਕਿ ਪਿੰਡ ਦੀ ਲੜਾਈ ਸੀ। ਹਾਂ ਠੀਕ ਆ, ਦੋ ਚਾਰ ਢਾਈ ਤਾਂ ਹਰੇਕ ਥਾਂ ਤੇ ਮਿਲਦੇ ਆ, ਕਿਹੜੀ ਕੌਮ 'ਚ ਨਹੀਂ ਗਏ? ਗੰਗੂ ਤੇ ਚੰਦੂ ਹਰੇਕ ਕੌਮ 'ਚ ਹੁੰਦੇ ਆ। ਇਹ ਮਨ 'ਚ ਭੁਲੇਖਾ ਤੁਹਾਡੇ ਮਨ 'ਚ ਆ ਕੇ। ਸੋ ਉਹ ਗੰਗੂ ਚੰਦੂ ਨਾਲ ਰਲਾ ਕੇ ਜੋ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਅੱਜ ਦੀ ਅਖਬਾਰਾਂ ਨੇ, ਅੱਜ ਦੇ ਚੈਨਲਾਂ ਨੇ ਸਾਬਤ ਕਰਤਾ ਕਿ ਇਹ ਲੜਾਈ ਸਿਰਫ ਸਿੱਖੀ ਸਿਧਾਂਤਾਂ ਨੂੰ, ਸਿੱਖੀ ਸੋਚ ਨੂੰ, ਸਿੱਖੀ ਵਿਚਾਰਧਾਰਾ ਨੂੰ ਖਤਮ ਕਰਨ ਵਾਸਤੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਇਹ ਹਮਲਾ ਕੀਤਾ ਗਿਆ। ਹੁਣ ਗੱਲ ਆਂਦੀ ਰਿਸੀਵਰ ਦੀ। ਕਿਉਂ ਭਾਈ, ਕਿਉਂ ਰਿਸੀਵਰ ਲੱਗੂਗਾ? ਅਸੀਂ ਪਹਿਲਾਂ ਕਹਿੰਦੇ ਸੀ ਕਿ ਪੰਥ ਦਾ ਫੈਸਲਾ ਖਾਲਸਾ ਪੰਥ ਕਰੂਗਾ। ਕੀ ਹੁਣ ਸਰਕਾਰਾਂ ਉਹਦਾ ਪ੍ਰਬੰਧ ਚਲਾਉਣਗੀਆਂ? ਕੀ ਸਰਕਾਰਾਂ ਸਰਕਾਰੀ ਦੇਖਣਗੇ ਗੁਰਦੁਆਰਾ ਪ੍ਰਬੰਧ? ਹੁਣ ਤਾਂ ਬੜੇ ਲੋਕਾਂ ਦੇ ਮਨ 'ਚ ਚਰਚਾ ਚੱਲਦੀ ਹੈ, ਲੋਕਾਂ ਦੇ ਮਨ 'ਚ ਵਹਿਮ ਹੋਇਆ ਬੈਠਾ ਵੀ ਯਾਰ ਜਿਹੜੇ ਬੰਦੇ ਬੀੜੀਆਂ ਸਿਗਰਟਾਂ ਪੀਂਦੇ ਆ ਉਹ ਬੰਦੇ ਪ੍ਰਬੰਧ ਚਲਾਉਣਗੇ ਉੱਥੇ ਦਾ, ਇਹ ਉਹ ਬੰਦੇ ਰਿਸੀਵਰ ਲੱਗਣਗੇ ਉੱਥੇ ਦੇ। ਇਹ ਗੱਲਾਂ ਨੂੰ ਵਿਰਾਮ ਪਾਓ, ਇਹ ਗੱਲਾਂ ਨਾ ਵਧਣ। ਅਸੀਂ ਵਾਰ-ਵਾਰ ਕਹਿ ਰਹੇ ਹਾਂ, ਇਹਦਾ ਪ੍ਰਬੰਧ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਹੈ, ਅਕਾਲ ਤਖਤ ਫੈਸਲਾ ਕਰੂਗਾ, ਜੋ ਚਾਹੂਗਾ ਉਹ ਹੋਊਗਾ। ਇਸ ਕਰਕੇ ਖਾਸ ਤੌਰ ਤੇ ਬੀਜੇਪੀ ਵਾਲੇ ਤੇ ਸੰਘ ਵਾਲੇ ਜਿਹੜੇ ਲਗਾਤਾਰ ਪੋਸਟਾਂ ਵੀਡੀਓ ਪਾ ਰਹੇ ਆ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ। ਤੇ ਕਿਉਂਕਿ ਅੱਜ ਦੀ ਅਖਬਾਰਾਂ ਨੇ, ਅੱਜ ਦੀ ਖਬਰਾਂ ਨੇ ਸਾਬਤ ਕਰਤਾ ਕਿ ਉਹ ਸਾਰੇ ਬਾਈ ਦੇ ਬਾਈ ਬੰਦੇ ਗੋਲੂ ਵਾਲਾ ਮੰਡੀ ਦੇ ਨਹੀਂ ਸੀਗੇ। ਇੱਥੋਂ ਸਾਬਤ ਹੁੰਦਾ ਕਿ ਹਮਲਾ ਬੜਾ ਪ੍ਰਯੋਜਿਤ, ਬੜਾ ਸੁਨਿਯੋਜਿਤ ਹਮਲਾ ਸੀਗਾ। ਰੱਬ ਮਿਹਰ ਕਰੇ ਇਹ ਲੜਾਈ ਵੀ ਖਾਲਸਾ ਪੰਥ ਜਿੱਤੂਗਾ, ਗੁਰਦੁਆਰਾ ਪ੍ਰਬੰਧ ਫਿਰ ਖਾਲਸਾ ਪੰਥ ਕੋਲ ਹੋਊਗਾ ਤੇ ਬੀਬੀ ਹਰਮੀਤ ਕੌਰ ਉਸੇ ਤਰ੍ਹਾਂ ਉੱਥੇ ਸੇਵਾ ਕਰੂਗੀ। ਇਹਦੇ ਲਈ ਸਾਨੂੰ ਜੋ ਵੀ ਅੰਦੋਲਨ ਕਰਨਾ ਪਿਆ, ਜੋ ਵੀ ਸੜਕਾਂ ਤੇ ਆਉਣਾ ਪਿਆ, ਜੋ ਵੀ ਰੋਸ ਜ਼ਾਹਿਰ ਕਰਨਾ ਪਿਆ, ਜੋ ਵੀ ਸਾਨੂੰ ਇਹਦੇ ਬਾਰੇ ਕਰਨਾ ਪਿਆ, ਅਸੀਂ ਕਰਾਂਗੇ, ਪਰ ਪ੍ਰਬੰਧ ਖਾਲਸਾ ਪੰਥ ਕੋਲ ਰਹੂਗਾ।
ਆਪ ਜੀ ਨੂੰ ਪਤਾ ਹੀ ਹੈ, ਪਿਛਲੇ ਦਿਨੀਂ ਜਿਹੜਾ ਵਿਵਾਦ ਹਨੂਮਾਨਗੜ੍ਹ ਵਿਖੇ ਮੰਡੀ ਗੋਲੂਵਾਲਾ ਦੇ ਗੁਰਦੁਆਰਾ ਸਾਹਿਬ ਦਾ ਚੱਲ ਰਿਹਾ ਹੈ, ਸੋ ਇਹਦੇ ਵਿੱਚ ਨਵੀਂ ਅਪਡੇਟ ਅੱਜ ਅਖਬਾਰਾਂ ਦੇ ਵਿੱਚ ਪੁਲਿਸ ਨੇ ਜੋ ਦਿੱਤੀ ਹੈ, ਰਾਜਸਥਾਨ ਪੱਤਰਿਕਾ ਦੇ ਵਿੱਚ, ਉਹਦੇ ਵਿੱਚ ਜਿਹੜੀ ਰਿਪੋਰਟ ਪੇਸ਼ ਕੀਤੀ ਹੈ ਬਾਈ ਬੰਦਿਆਂ ਦੀ ਲਿਸਟ, ਉਹ ਸਾਰੀਆਂ ਸੰਗਤਾਂ ਨੇ ਦੇਖ ਲਈ ਹੋਣੀ ਹੈ। ਉਹਦੇ ਵਿੱਚ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਕਿ ਉਹ ਜਿਹੜੇ ਬਾਈ ਦੇ ਬਾਈ ਬੰਦਿਆਂ ਦੀ ਜਿਹੜੀ ਲਿਸਟ ਹੈ, ਇੱਕ ਵੀ ਬੰਦਾ ਉਹਦੇ 'ਚ ਗੋਲੂ ਵਾਲੇ ਮੰਡੀ ਦਾ ਨਹੀਂ ਹੈ। ਸੋ ਇਸ ਕਰਕੇ ਸਾਰੇ ਬੁੱਧੀਜੀਵੀ ਸਿਆਣੇ ਗੁਰਮੁਖਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਹੋਣਾ ਵੀ ਇਹ ਵਿਵਾਦ ਕਿਵੇਂ ਹੈ ਤੇ ਕੀ ਗੱਲ ਹੈ ਤੇ ਕਿਸ ਤਰ੍ਹਾਂ ਚੱਲਿਆ ਇਹ। ਸੋ ਇਹ ਸਾਰਿਆਂ ਨੂੰ ਹੁਣ ਪਤਾ ਲੱਗ ਗਿਆ। ਸੋ ਇਸ ਕਰਕੇ ਸਾਡੀ ਇਹ ਬੇਨਤੀ ਹੈ ਸੰਗਤਾਂ ਨੂੰ, ਜਿਨ੍ਹਾਂ ਨੇ ਵੱਢਿਆ ਟੁੱਕਿਆ ਗਿਆ, ਬਜ਼ੁਰਗਾਂ ਤੇ ਹਮਲੇ ਕੀਤੇ ਗਏ। ਹੁਣ ਇਹ ਰਾਜਨੀਤੀ ਮਸਲਾ ਤੁਹਾਨੂੰ ਆਪਣੇ ਆਪ ਪਤਾ ਲੱਗ ਗਿਆ ਵੀ ਕਿਸ ਤਰ੍ਹਾਂ ਇਹਦੇ ਵਿੱਚ ਰਾਜਨੀਤੀ ਕੀਤੀ ਜਾ ਰਹੀ ਹੈ। ਔਰ ਕੋਸ਼ਿਸ਼ ਕਰਨ ਦੇ ਬਾਵਜੂਦ ਹੁਣ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਮਸਲਾ ਭੱਗ ਗਿਆ, ਪੰਜਾਬ ਤੱਕਰ ਗਿਆ, ਪੰਜਾਬ ਦੀਆਂ ਜਥੇਬੰਦੀਆਂ ਨੇ ਨੋਟਿਸ ਲੈ ਲਿਆ, ਸ਼੍ਰੀ ਅਕਾਲ ਤਖਤ ਸਾਹਿਬ ਨੇ ਨੋਟਿਸ ਲੈ ਲਿਆ, ਸ਼੍ਰੋਮਣੀ ਕਮੇਟੀ ਨੇ ਇਹਦੇ ਬਾਰੇ ਨੋਟਿਸ ਲੈ ਲਿਆ, ਤਾਂ ਹੁਣ ਇਹ ਘਬਰਾਏ ਹੋਏ ਲੋਕ ਝੂਠੇ ਕੇਸ ਦਰਜ ਕਰਨੇ ਇਹਨਾਂ ਨੇ ਸ਼ੁਰੂ ਕਰ ਦਿੱਤੇ ਆ। ਹੁਣੇ ਪਤਾ ਲੱਗਿਆ ਕਿ ਭਾਈ ਤਜਿੰਦਰਪਾਲ ਸਿੰਘ ਜੀ ਟਿੰਮੇ ਤੇ ਇਹਨਾਂ ਨੇ ਭੜਕਾਊ ਭਾਸ਼ਣ ਦਾ ਕੇਸ ਦਰਜ ਕੀਤਾ ਹੈ। ਸੋ ਕਿਉਂਕਿ ਜੇ ਸਾਡੇ ਨਾਲ ਸਰਕਾਰਾਂ ਧੱਕਾ ਕਰਨਗੀਆਂ ਜਾਂ ਸਾਡੇ ਨਾਲ ਧੱਕਾ ਹੋਊਗਾ ਤੇ ਅਸੀਂ ਕੁਝ ਬੋਲਾਂਗੇ ਤਾਂ ਸਹੀ ਸੰਗਤਾਂ ਨੂੰ ਦੱਸਣ ਵਾਸਤੇ। ਇਹਦੇ 'ਚ ਭੜਕਾਊ ਵਾਲੀ ਕਿਹੜੀ ਗੱਲ ਆ? ਤੁਹਾਡੇ ਸਾਹਮਣੇ ਆ ਗਈ ਗੱਲ। ਚਾਰ ਤਰੀਕ ਦਾ ਤੁਹਾਨੂੰ ਪਹਿਲਾਂ, ਜਿਨ੍ਹਾਂ ਵਿੱਚ ਕੁਝ ਇੱਕ ਨਕਲੀ ਲੋਕ ਵੀ ਸੀ ਜਿਨ੍ਹਾਂ ਨੇ ਸਿੱਖੀ ਬਾਣੇ, ਨਿਹੰਗ ਸਿੰਘਾਂ ਵਾਲੇ ਬਾਣੇ ਪਾਏ ਹੋਏ ਸੀ। ਸੋ ਇਹ ਸਾਰੀ ਗੱਲ ਤੁਹਾਡੇ ਸਾਹਮਣੇ ਆ ਗਈ ਹੈ। ਸੋ ਇਸ ਕਰਕੇ ਮੈਂ ਸੰਗਤਾਂ ਨੂੰ ਸੁਚੇਤ ਕਰਨਾ ਚਾਹੁੰਦਾ ਤੇ ਕਈ ਈਰਖਾਵਾਦੀ ਤੇ ਦਵੈਸ਼ਵਾਦੀ ਲੋਕ ਇਹ ਲੋਕਾਂ ਨੂੰ ਗੁੰਮਰਾਹ ਬੈਠੇ ਹੋਏ ਵੀ ਸੰਗਤਾਂ ਨੂੰ ਗੁੰਮਰਾਹ ਕਰ ਰਹੇ ਨੇ। ਕੋਈ ਕਹਿ ਰਿਹਾ ਜੀ ਇਹ ਗਿਆਰਾਂ ਜੀ ਵਾਲਾ ਮਸਲਾ ਸੀ, ਉਹ ਉਸੇ ਵਾਂਗ ਇਹ ਗਿਆਰਾਂ ਜੀ ਦਾ ਮਸਲਾ ਅਕਾਲ ਤਖਤ ਸਾਹਿਬ ਨੇ ਸਟੈਂਡ ਲਿਆ ਸਾਡੇ ਸਿੰਘਾਂ ਦੇ ਨਾਲ, ਸ਼੍ਰੋਮਣੀ ਕਮੇਟੀ ਨੇ ਸਟੈਂਡ ਲਿਆ, ਸੰਗਤਾਂ ਨੇ ਸਾਡੇ ਤੇ ਫੁੱਲ ਵਰਸਾਏ। ਹੁਣ ਇਹ ਇਹ ਗੁੰਡਾਗਰਦੀ ਜਿਨ੍ਹਾਂ ਨੇ ਕੀਤੀ ਹੈ, ਇਹਨਾਂ ਤੇ ਕਿੰਨੇ ਕੁ ਲੋਕਾਂ ਨੇ ਫੁੱਲ ਵਰਸਾਏ ਤੇ ਵਰਸਾਉਣਗੇ? ਅਕਾਲ ਤਖਤ ਸਾਹਿਬ ਨੇ ਕੀ ਰਿਪੋਰਟ ਦਿੱਤੀ, ਅਕਾਲ ਤਖਤ ਸਾਹਿਬ ਦਾ ਕੀ ਹੁਕਮਨਾਮਾ ਹੈ, ਸ਼੍ਰੋਮਣੀ ਕਮੇਟੀ ਦਾ ਕੀ ਵਿਚਾਰ ਹੈ ਇਸ ਤੇ, ਇਹ ਤੁਸੀਂ ਸਾਰਿਆਂ ਨੇ ਦੇਖ ਲੈਣਾ। ਹੁਣ ਤੁਹਾਡੇ ਸਾਹਮਣੇ ਪੁਲਿਸ ਰਿਪੋਰਟ ਆ ਗਈ ਹੈ। ਇਹਦੇ 'ਚ ਕੋਈ ਸਾਡਾ ਉਹ ਨਹੀਂ ਹੈ ਵੀ ਅਸੀਂ ਕੁਝ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਾਂ। ਉਹ ਪੋਸਟਾਂ ਅਸੀਂ ਸ਼ੇਅਰ ਕਰ ਦਿੱਤੀਆਂ, ਅਖਬਾਰਾਂ 'ਚ ਵੀ ਆ ਗਿਆ, ਤੁਸੀਂ ਦੇਖ ਲਿਆ ਹੋਣਾ ਵੀ ਇਹ ਜਿਹੜੇ ਕਹਿੰਦੇ ਸੀ ਜੀ ਫਲਾਨ ਟਿਮਕੇ ਦਾ ਪਿੰਡ ਦਾ ਹੀ ਮਸਲਾ ਹੈ ਜੀ, ਹੁਣ ਤਾਂ ਬਹਿ ਕੇ ਮਸਲਾ ਹੱਲ ਕਰ ਲਿਆ ਹੋਣਾ। ਹੁਣ ਤਾਂ ਅਕਾਲ ਤਖਤ ਸਾਹਿਬ ਤੋਂ ਲੈਟਰ ਆ ਗਿਆ ਨਾ ਇਹਨਾਂ ਕੋਲੇ ਵੀ ਭਾਈ ਇਹਨਾਂ ਦਾ ਹੱਕ ਬਣਦਾ। ਸੋ ਇਸ ਕਰਕੇ ਇਹ ਮਸਲੇ ਅਕਾਲ ਤਖਤ ਸਾਹਿਬ ਦੇ ਆ, ਗੁਰਦੁਆਰਾ ਸਾਹਿਬ ਦੇ ਉੱਤੇ ਅਕਾਲ ਤਖਤ ਸਾਹਿਬ ਦਾ ਅਧਿਕਾਰ ਹੈ, ਸਿੱਖ ਸੰਸਥਾਵਾਂ ਇਹਦਾ ਫੈਸਲਾ ਕਰਨਗੀਆਂ। ਸੋ ਇਸ ਕਰਕੇ ਬੇਨਤੀ ਹੈ ਭਾਈ ਗੁੰਮਰਾਹ ਨਾ ਹੋਵੋ।
ਇਸ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਸੀ ਕਿ ਹਨੂਮਾਨਗੜ੍ਹ ਦੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲ ਵਿਖੇ ਕੁਝ ਲੋਕਾਂ ਵੱਲੋਂ ਹਮਲਾ ਕਰਨ ਦੀ ਉਹਨਾਂ ਵੱਲੋਂ ਸਖਤ ਨਿਖੇਧੀ ਕੀਤੀ ਗਈ ਸੀ। ਐਡਵੋਕੇਟ ਧਾਮੀ ਨੇ ਕਿਹਾ ਕਿ ਮਿਲੀ ਜਾਣਕਾਰੀ ਅਨੁਸਾਰ ਇਹ ਮਿੱਥ ਕੇ ਕੀਤਾ ਗਿਆ ਹਮਲਾ, ਜਿਸ ਨੂੰ ਸਿੱਖ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ। ਉਹਨਾਂ ਕਿਹਾ ਕਿ ਬੜੇ ਹੀ ਵਹਿਸ਼ੀਆਨਾ ਤਰੀਕੇ ਨਾਲ ਗੁਰਦੁਆਰਾ ਸਾਹਿਬ ਅੰਦਰ ਸੁੱਤੇ ਸਿੰਘਾਂ ਤੇ ਹਮਲਾ ਕਰਕੇ ਸਿੰਘਾਂ ਸਮੇਤ ਛੋਟੇ-ਛੋਟੇ ਬੱਚਿਆਂ ਨੂੰ ਗੰਭੀਰ ਜ਼ਖਮੀ ਕੀਤਾ ਗਿਆ। ਐਡਵੋਕੇਟ ਧਾਮੀ ਨੇ ਕਿਹਾ ਕਿ ਦੁੱਖ ਦੀ ਗੱਲ ਹੈ ਕਿ ਇਹ ਸਭ ਕੁਝ ਪੁਲਿਸ ਦੀ ਮੌਜੂਦਗੀ ਵਿੱਚ ਹੋਇਆ। ਕਮੇਟੀ ਪ੍ਰਧਾਨ ਨੇ ਕਿਹਾ ਕਿ ਸਿੱਖਾਂ ਨੇ ਜਿੱਥੇ ਦੇਸ਼ ਦੀ ਰੱਖਿਆ ਲਈ ਹਮੇਸ਼ਾ ਮੋਹਰੀ ਰੋਲ ਅਦਾ ਕੀਤਾ, ਉੱਥੇ ਜਿਸ ਵੀ ਖਿੱਤੇ ਵਿੱਚ ਵਸੇ ਨੇ ਉੱਥੋਂ ਦੀ ਤਰੱਕੀ ਵਿੱਚ ਵੀ ਵੱਡਾ ਯੋਗਦਾਨ ਪਾਇਆ। ਉਹਨਾਂ ਕਿਹਾ ਕਿ ਦੁੱਖ ਦੀ ਗੱਲ ਹੈ ਕਿ ਇਸ ਦੇ ਬਾਵਜੂਦ ਵੀ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ। ਉਹਨਾਂ ਕਿਹਾ ਕਿ ਰਾਜਸਥਾਨ ਅੰਦਰ ਸਿੱਖਾਂ ਨੂੰ ਪਹਿਲਾਂ ਵੀ ਕਈ ਵਾਰ ਕਕਾਰਾਂ ਕਰਕੇ ਵੱਡੀਆਂ ਮੁਸ਼ਕਲਾਂ ਚੋਂ ਲੰਘਣਾ ਪਿਆ। ਇਸ ਦੇ ਵਿਰੁੱਧ ਜਿੱਥੇ ਸਿੱਖ ਸੰਸਥਾ ਸ਼੍ਰੋਮਣੀ ਕਮੇਟੀ ਨੇ ਆਵਾਜ਼ ਉਠਾਈ, ਉੱਥੇ ਹੀ ਸਥਾਨਕ ਸਿੱਖਾਂ ਨੇ ਸਰਕਾਰ ਨੂੰ ਆਪਣੇ ਫੈਸਲੇ ਬਦਲਣ ਲਈ ਮਜਬੂਰ ਕੀਤਾ। ਉਹਨਾਂ ਕਿਹਾ ਕਿ ਬਹੁਤ ਸਾਰੇ ਲੋਕ ਸਮਾਜ ਵਿੱਚ ਵੰਡੀਆਂ ਪਾ ਕੇ ਆਪਣੀ ਸਿਆਸਤ ਚਮਕਾਉਣੀ ਚਾਹੁੰਦੇ ਨੇ, ਜੋ ਦੇਸ਼ ਹਿੱਤ ਵਿੱਚ ਨਹੀਂ ਹੈ। ਉਹਨਾਂ ਕਿਹਾ ਕਿ ਕਿਸੇ ਵੀ ਅਜਿਹੀ ਖੁੱਲ੍ਹ ਨਹੀਂ ਦਿੱਤੀ ਜਾ ਸਕਦੀ ਕਿ ਉਹ ਅਜਿਹੀਆਂ ਹਰਕਤਾਂ ਕਰੇ।